ਪਾਣੀ ਦੇ ਉੱਤੇ ਪਾਣੀ ਦਾ ਬੁਲਬੁਲਾ, ਪਾਣੀ ਦੇ ਉੱਤੇ ਪਾਣੀ ਦਾ ਬੁਲਬੁਲਾ, ਪਾਣੀ ਨੂੰ ਬੁਲਬੁਲੇ ਦਾ ਭਾਰ ਕੀ ਏ। ਏਦਾਂ ਹੀ ਮੇਰੇ ਦਿਲ 'ਚ ਦਰਦਾਂ, ਜੇ ਦਰਦ ਨਾ ਹੋਵੇ ਫੇਰ ਪਿਆਰ ਕੀ ਏ। ਜੇ ਦਰਦ ਨਾ ਹੋਵੇ ਤਾਂ ਪਿਆਰ ਕੀ ਏ। ਪਾਣੀ ਦੇ ਉੱਤੇ ਪਾਣੀ ਦਾ ਬੁਲਬੁਲਾ, ਪਾਣੀ ਨੂੰ ਬੁਲਬੁਲੇ ਦਾ ਭਾਰ ਕੀ ਏ। ਮੇਰੇ ਆਪਣੇ ਹੀ ਦੁੱਖ ਮੈਂ ਆਪ ਸਹੇੜੇ ਹੋ। ਮੇਰੇ ਆਪਣੇ ਹੀ ਦੁੱਖ ਮੈਂ ਆਪ ਸਹੇੜੇ, ਜੋ ਆਵੇ ਨਾ ਆਪੇ ਰਿਸ਼ਤੇਦਾਰ ਕੀ ਏ। ਇਹ ਜੋ ਦੁੱਖ ਮਹਿਮਾਨ ਨੇ ਮੇਰੇ, ਮਹਿਮਾਨ ਨਾ ਜਿਹਦੇ ਉਹ ਪਰਵਾਰ ਕੀ ਏ। ਆਉਣ ਮਹਿਮਾਨ ਨਾ ਜਿਹਦੇ ਉਹ ਪਰਵਾਰ ਕੀ ਏ, ਪਰਵਾਰ ਕੀ ਏ। ਪਾਣੀ ਦੇ ਉੱਤੇ ਪਾਣੀ ਦਾ ਬੁਲਬੁਲਾ, ਪਾਣੀ ਨੂੰ ਬੁਲਬੁਲੇ ਦਾ ਭਾਰ ਕੀ ਏ। ਏਦਾਂ ਹੀ ਮੇਰੇ ਦਿਲ 'ਚ ਨੇ ਦਰਦਾਂ, ਦਰਦ ਨਾ ਦੇਵੇ ਜੋ ਪਿਆਰ ਕੀ ਏ, ਪਿਆਰ ਕੀ ਏ। ਹੋਇਆ ਕੀ ਜੇ ਦਿਲ 'ਚ ਜ਼ਖਮ ਨੇ ਮੇਰੇ, ਹੋਇਆ ਕੀ ਜੇ ਦਿਲ 'ਚ ਜ਼ਖਮ ਨੇ ਮੇਰੇ, ਅਜੇ ਹੋਣ ਦਿਓ ਡੂੰਘੇ ਵਿੱਚੇ ਤਲਵਾਰ ਪਈ ਏ। ਅਜੇ ਹੋਣ ਦਿਓ ਡੂੰਘੇ ਵਿੱਚੇ ਤਲਵਾਰ ਪਈ ਏ, ਕਾਤਲਾਂ ਦੇ ਹੱਥਾਂ ਦੀ ਪਛਾਣ ਹੈ ਮੈਨੂੰ, ਕਾਤਲਾਂ ਦੇ ਹੱਥਾਂ ਦੀ ਪਛਾਣ ਹੈ ਮੈਨੂੰ। ਹੁਣ ਚਿਹਰਾ ਗੁੰਮ ਹੈ ਹਾਹਾਕਾਰ ਪਈ ਏ, ਪਰ ਚਿਹਰਾ ਗੁੰਮ ਹੈ ਹਾਹਾਕਾਰ ਪਈ ਏ, ਹਾਹਾਕਾਰ ਪਈ ਏ। ਸਭ ਦੇ ਹੀ ਦੁੱਖ ਮੈਨੂੰ ਆਪਦੇ ਨੇ ਲੱਗਦੇ, ਦੁੱਖ ਵੀ ਨਾ ਲੱਗੇ ਕੋਈ ਸਮਝਦਾਰ ਕੀ ਏ। ਸਭ ਦੇ ਹੀ ਦੁੱਖ ਮੈਨੂੰ ਆਪਦੇ ਨੇ ਲੱਗਦੇ, ਦੁੱਖ ਵੀ ਨਾ ਲੱਗੇ ਕੋਈ ਸਮਝਦਾਰ ਕੀ ਏ, ਸਮਝਦਾਰ ਕੀ ਏ। ਫਰੀਦ ਤੋਂ ਪੁੱਛੋ, ਦਿਲ ਜਲਿਆਂ ਤੋਂ ਪੁੱਛੋ, ਫਰੀਦ ਤੋਂ ਪੁੱਛੋ, ਦਿਲ ਜਲਿਆਂ ਤੋਂ ਪੁੱਛੋ, ਦੱਸਣਗੇ ਬਿਰਹਾ ਦੀ ਇਹ ਮਾਰ ਕੀ ਏ। ਫਰੀਦ ਤੋਂ ਪੁੱਛੋ, ਦਿਲ ਜਲਿਆਂ ਤੋਂ ਪੁੱਛੋ, ਦੱਸਣਗੇ ਬਿਰਹਾ ਦੀ ਇਹ ਮਾਰ ਕੀ ਏ। ਪਾਣੀ ਦੇ ਉੱਤੇ ਪਾਣੀ ਦਾ ਬੁਲਬੁਲਾ, ਪਾਣੀ ਨੂੰ ਬੁਲਬੁਲੇ ਦਾ ਭਾਰ ਕੀ ਏ। ਏਦਾਂ ਹੀ ਮੇਰੇ ਦਿਲ 'ਚ ਇੱਕ ਦਰਦਾਂ, ਏਦਾਂ ਹੀ ਮੇਰੇ ਦਿਲ 'ਚ ਦਰਦਾਂ, ਦਰਦ ਨਾ ਦੇਵੇ ਫਿਰ ਪਿਆਰ ਕੀ ਏ, ਫਿਰ ਪਿਆਰ ਕੀ ਏ। ਦਰਦ ਨਾ ਸਹੇ ਪਿਆਰ ਕੀ ਏ, ਜੋ ਦਰਦ ਨਾ ਜਰੇ ਫਿਰ ਪਿਆਰ ਕੀ ਏ, ਜੋ ਦਰਦ ਨਾ ਦੇਵੇ ਫਿਰ ਪਿਆਰ ਕੀ ਏ।